ਆ ਇਹ ਆਪਣਾ ਇੱਕ ਕੇਸ ਹੋਇਆ ਸੀਗਾ ਏ ਡਿਵੀਜ਼ਨ ਦੇ ਵਿੱਚ ਦੋ ਬੰਦਿਆਂ ਨੇ ਸਨੇਚਿੰਗ ਕੀਤੀ ਸੀਗੀ ਆਪਣਾ 28 ਨਵੰਬਰ 2024 ਨੂੰ ਸ਼ਾਮ ਦਾ ਟਾਈਮ ਸੀਗਾ 7:30 ਪੋਨੇ 8 ਵਜੇ ਸੀਗਾ ਟਾਈਮ ਇੱਕ ਜਿਹੜਾ ਬੰਦਾ ਹੈ ਜਿਹਦਾ ਨਾਂ ਹੈ ਕਰਨ ਪੁੱਤਰ ਦੀਵਰਾਜ ਉਹ ਆਪਣਾ ਵਾਗਾ ਬਾਰਡਰ ਤੋਂ ਪ੍ਰੋਗਰਾਮ ਦੇਖ ਕੇ ਆਪਣੇ ਹੋਟਲ ਜਾ ਰਿਹਾ ਸੀਗਾ ਤੇ ਉਹ ਈ ਰਿਕਸ਼ਾ ਤੇ ਟਰੈਵਲ ਕਰ ਰਿਹਾ ਸੀਗਾ ਨੇੜੇ ਸਿਟੀ ਸੈਂਟਰ ਪਿੰਗਲਵਾਲਾ ਮੋੜ ਤੇ ਤੇ ਦੋ ਅਣਪਛਾਤੇ ਬੰਦੇ ਮੋਂਨੇ ਉਹ ਪਿੱਛੇ ਮੋਟਰਸਾਈਕਲ ਤੋਂ ਆਏ ਤੇ ਉਹਨਾਂ ਨੇ ਉਹਦਾ ਫੋਨ ਖੋਲਿਆ ਉਹ ਜਦੋਂ ਹੀ ਰਿਸਿਆ ਤੇ ਜਾ ਰਿਹਾ ਸੀਗਾ ਉਹ ਆਪਣੇ ਫੋਨ ਦੇ ਵਿੱਚ ਹੋਸਟਲ ਦੀ ਲੋਕੇਸ਼ਨ ਦੇਖ ਰਿਹਾ ਸੀਗਾ ਤੋਂ ਪਿੱਛੇ ਤੋਂ ਬੰਦੇ ਆ ਕੇ ਉਹਦਾ ਫੋਨ ਸਨੇਚ ਕਰਕੇ ਲੈ ਗਏ ਤੋਂ ਉਹਨੇ ਆਪਣੇ ਥਾਣੇ ਜਾ ਕੇ ਰਿਪੋਰਟ ਲਿਖਵਾਈ ਤੇ ਤਾਂ ਹੀ ਆਪਾਂ ਟੀਮ ਭੇਜ ਕੇ ਸਾਰੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਤੇ ਆਪਣੀ ਸਾਡੀ ਪੀਐਸਏ ਡਿਵੀਜ਼ਨ ਦੇ ਜਿਹੜੇ ਐਸਐਚਓ ਸਾਹਿਬ ਹੈ ਉਹਨਾਂ ਨੇ ਆਪਣੀ ਟੀਮਾਂ ਤੋਂ ਵਕ ਵਕ ਜਗ੍ਹਾ ਤੇ ਲਗਾ ਕੇ ਤੇ ਉਹਨਾਂ ਦਾ ਸਾਰਾ ਰੂਟ ਮੈਪ ਕਰਕੇ ਇਹਦੇ ਵਿੱਚ ਸਾਨੂੰ ਟਾਈਮ ਲੱਗਿਆ 5 ਸਤ ਜਿੰਦਾਬਦ ਪਰ ਅਸੀਂ ਉਹ ਬੰਦੇ ਟਰੇਸ ਕਰਤੇ ਤੇ ਦੋ ਬੰਦੇ ਅਸੀਂ ਟਰੇਸ ਕਰਤੇ ਇੱਕ ਦਾ ਨਾਮ ਹੈ ਗੁਰਸਾਹਿਬ ਸਿੰਘ ਉਰਫ ਸਾਬਾ ਪੁੱਤਰ ਸਰਵਣ ਸਿੰਘ ਤੇ ਦੂਜੇ ਦਾ ਨਾਮ ਹੈ ਨਵਰਾਜਦੀਪ ਸਿੰਘ ਉਰਫ ਰਾਜਾ ਪੁੱਤਰ ਲਖਵਿੰਦਰ ਸਿੰਘ ਦੋਵੇਂ ਹੀ ਤਰਨਤਾਰਨ ਰੋਡ ਦੇ ਰਹਿਣ ਵਾਲੇ ਆ ਔਰ ਦੋਵਾਂ ਤੇ ਹੀ ਪਹਿਲਾਂ ਤਿੰਨ ਤਿੰਨ ਪਰਚੇ ਦਰਜ ਨੇ ਟੋਟਲ 6 ਪਰਚਿਆਂ ਦੇ ਵਿੱਚ 5 ਪਰਚੇ ਇਹਨਾਂ ਦੇ ਬੀਡੀ ਵਿਜਨ ਦੇ ਦਰਜ ਨੇ ਤੇ 1 ਪਰਚਾ ਸੁਲਤਾਨਵਾਲਾ ਦਾ ਦਰਜ ਸੀਗਾ ਪਹਿਲਾਂ ਵੀ ਇਹ ਸਨੇਚਿੰਗ ਕਰਦੇ ਰਹੇ ਨੇ ਫੋਨਾਂ ਦੀ ਤੇ ਕਦੀ ਕਦਾ ਕਰ 1 ਆਦੇ ਕੇਸ ਦੇ ਵਿੱਚ ਮੋਟਰਸਾਈਕਲ ਵੀ ਇਹਨਾਂ ਨੇ ਸਨੇਚ ਕੀਤੀ ਹੈ ਤੇ ਅਸੀਂ ਇਨਾਂ ਤੋਂ ਇੱਕ ਮੋਟਰਸਾਈਕਲ ਜੇ ਇਹਨਾਂ ਨੇ ਯੂਜ਼ ਕੀਤਾ ਹੋਇਆ ਇਨਸੀਡੈਂਟ ਦੇ ਦੌਰਾਨ ਉਹ ਰਿਕਵਰ ਕੀਤਾ ਹੈ ਤੇ ਜਿਹੜਾ ਫੋਨ ਆਈਫੋਨ 13 ਕਰਨ ਦਾ ਇਹਨਾਂ ਨੇ ਖੋਇਆ ਸੀਗਾ ਉਹ ਵੀ ਅਸੀਂ ਰਿਕਵਰ ਕਰ ਲਿਆ ਸਰ ਮੋਟਰਸਾਈਕਲ ਵਿੱਚ ਚੋਰੀ ਦਾ ਸੀ ਮੋਟਰਸਾਈਕਲ ਦੀ ਅਸੀਂ ਹੁਣ ਜਾਂਚ ਕਰ ਰਹੇ ਹਾਂ ਪਰ ਹਲੇ ਤੱਕ ਕੇ ਸਾਹਮਣੇ ਨਹੀਂ ਆਇਆ ਚੋਰੀ ਦਾ ਸੀਗਾ ਪਰ ਹੁਣ ਜਿਹੜਾ ਇਨਸੀਡੈਂਟ ਹੋਇਆ ਉਹਦੇ ਵਿੱਚ ਜਿਹੜਾ ਮੋਟਰਸਾਈਕਲ ਹੈ ਹੁਣ ਅਜੇ ਨਾਲ ਤਾਂ 2 ਦਿਨ ਦਾ ਰਿਮਾਂਡ ਅਸੀਂ ਕੋਰਟ ਦੇ ਵਿੱਚ ਲਿਆ ਹੈ ਤੇ ਅਸੀਂ ਹੋਰ ਵੀ ਪੁੱਛਤਾਚਾਹ ਕਰਾਂਗੇ ਹੋਰ ਵੀ ਜਿਹੜੇ ਇਹਨਾਂ ਦੇ ਕੋਲ ਮਿਲੇਗਾ ਸਾਨੂੰ ਇਸ ਚੋਰੀ ਦਾ ਸਮਾਨ ਉਹ ਵੀ ਅੱਗੇ ਰਿਕਵਰ ਅਸੀਂ ਕਰਾਂਗੇ ਸਨੈਚਿੰਗ ਦੇ ਵਿੱਚ ਕੋਈ ਹਥਿਆਰ ਵਗੈਰਾ ਵੀ ਯੂਜ਼ ਕਰਦੇ ਸੀ ਨਹੀਂ ਹਥਿਆਰ ਵਗੈਰਾ ਕੋਈ ਸਾਹਮਣੇ ਨਹੀਂ ਆਏ ਇਹਨਾਂ ਨੇ ਬਸ ਮੋਟਰਸਾਈਕਲ ਤੇ ਖਾਲੀ ਹੱਥ ਸੀਗੇ ਤੇ ਬੰਦੇ ਦਾ ਜੋ ਫੋਨ ਯੂਜ਼ ਕਰ ਰਿਆ ਸੀਗਾ ਉਹਦਾ ਫੋਨ ਕੋਕੇ ਲਾਇਆ ਤੇ ਸਰ ਨਸ਼ੇਦ ਹਾਂ ਇਹ ਕਹ ਰਹੇ ਸੀ ਕਿ ਇਹ ਨਾਲ ਦੀ ਹਿਸਟਰੀ ਹੈਗੀ ਨਸੇ ਨੂੰ ਸੇ ਕਰਨ ਦੀ ਪਹਿਲਾਂ ਤੋਂ ਇਹ ਕਹ ਰਹੇ ਸੀ ਕਿ ਸਾਨੂੰ ਪੈਸੇ ਪੂਹਿਆਂ ਦੀ ਲੋੜ ਪੈਂਦੀ ਹੈ ਤਾਂ ਅਸੀਂ ਸਨੇਚਿੰਗ ਸਨੋਚਿੰਗ ਕਰਦੇ ਆਂ ਤਾਂ ਇਹ ਜਿਹੜਾ ਇਨਸੀਡੈਂਟ ਹੈਗਾ ਇਹ ਵੀ ਇਹ ਕਹ ਰਹੇ ਸੀਗੇ ਇਹ ਬੰਦਾ ਜਿਹੜਾ ਹੈ ਆਪਣਾ ਗੁਰ ਸਾਹਿਬ ਸਿੰਘ ਇਹ ਕੁਛ ਹੀ ਦਿਨ ਪਹਿਲਾਂ ਜੇਲ੍ਹ ਤੋਂ ਆਇਆ ਸੀਗਾ ਤਾਂ ਜੇਲ੍ਹ ਤੋਂ ਆਣ ਤੋਂ ਬਾਅਦ ਇਹ ਕਹਿੰਦਾ ਸੀਗਾ ਮੇਰੀ ਸੰਗਤ ਇਹੋ ਜੀ ਮਾੜੀ ਜੀ ਹੈ ਤਾਂ ਮੈਂ ਨਜ਼ਾ ਕਰਕੇ ਮੂੰਹ ਪੈਜ਼ੀ ਲੋੜ ਸੀਗੀ ਤਾਂ ਇਹਨਾਂ ਨੇ ਫੋਨ ਖੋਲਿਆ ਤੁਸੀਂ ਕਿੰਨੇ ਕੇ ਬੰਦੇ ਨਾਲ ਰਕੀ ਕਰਦੇ ਆ ਗੈਂਗ ਕਿਆੰਕਰੀ ਹੋਈ ਜੇ ਅਸੀਂ ਜਿਹੜੀ ਹੁਣ ਤੱਕ ਪੁੱਛਤਾਚ ਕੀਤੀ ਹੈ ਤੇ ਇਹ ਕਹਿੰਦੇ ਅਸੀਂ ਦੋਵੇਂ ਬੰਦੇ ਸੀਗੇ ਪਰ ਇਹਨਾਂ ਦਾ ਜਿਹੜਾ ਸਰਕਲ ਹੈ ਉਹਦੇ ਬਾਰੇ ਅਸੀਂ ਪੁੱਛਤਾਚ ਕੀਤੀ ਹੈ ਉਹਨਾਂ ਦੇ ਨਾਂ ਵੀ ਅਸੀਂ ਨੋਟ ਕਰ ਲਿਆ ਹੈ ਤੋਂ ਉਹਨਾਂ ਤੇ ਵੀ ਆਪਾਂ ਬਾਰੀਕੀ ਨਾਲ ਉਹਨਾਂ ਨਾਲ ਵੀ ਆਪਾਂ ਉਹ ਕਰਾਂਗੇ ਕਿ ਉਹ ਵੀ ਇਹਨਾਂ ਚੀਜ਼ਾਂ ਦੇ ਨਾਲ ਇਨਵੋਲ ਹੈਗੇ ਕਿ ਨਹੀਂ ਹੈਗੇ ਪਰ ਹੁਣ ਤੱਕ ਤਾਂ ਇਹ ਦੋਨਾਂ ਹੀ ਸਾਹਮਣੇ ਹੈ ਇਹ ਗੁਰਸਾਹਿਬ ਦੀ ਏਜ ਹੈਗੀ ਅਰਾਊਂਡ 26 ਸਾਲ ਤੇ ਦੂਜਾ ਰਾਜਾ ਹੈ ਜਿਹੜਾ ਉਹਦੀ ਏਜ ਹੈ ਕਰੀ 20 ਸਾਲ ਸਰ ਕਿੰਨੇ ਕੁ ਪੜੇ ਲਿਖੇ ਇਹ ਜਿਹੜਾ ਗੁਰਸਾਹਿਬ ਹੈ ਇਹ ਲਗਭਗ 7ਵੀਂ 8ਵੀਂ ਤੱਕ ਹੀ ਪੜਿਆ ਹੋਇਆ ਹੈ ਔਰ ਜਿਹੜਾ ਆਪਣਾ ਰਾਜਾ ਹੈ ਉਹ 10ਵੀਂ ਕਹਿ ਰያ ਸੀ ਮੈਂ 10ਵੀਂ ਕਰਤੀ ਐ ਬਸ ਬੇਸਿਕਲੀ ਕੋਈ ਕੰਮ ਕਰਦੇ ਸੀ ਉਸ ਤਰ੍ਹਾਂ ਇਹ ਮਜ਼ਦੂਰੀ ਦਾ ਕੰਮ ਕਰਦੇ ਸੀ ਠੀਕ ਹੈ ਠੀਕ ਹੈ ਜੀ